ਅੱਜ ਤਾਂ ਥੋੜਾ ਜਿਹਾ ਮੀਂਹ ਪਿਆ ਤੇ ਪਾਣੀ ਫੇਰ ਸੜਕਾਂ ਤੇ ਬਹੁਤ ਖਲੋਤਾ ਤੇ ਬੱਚੇ ਸਕੂਲਾਂ 'ਚ ਜਾ ਰਹੇ ਆ ਤੇ ਬਹੁਤ ਤੰਗ ਹੋ ਰਹੇ ਆ।
ਬੱਚਿਆਂ ਨੂੰ ਆਉਣ ਜਾਣ ਦੇ ਵਿੱਚ ਪਰੇਸ਼ਾਨੀ ਹੁੰਦੀ ਹੈ। ਸਵੇਰ ਦੇ ਵੀਰਵਾਰ ਦੀ ਝੜੀ ਲੱਗੀ ਹੋਈ ਹੈ।
ਸ਼ਹਿਰ ਦਾ ਮਸਲਾ ਹੱਲ ਕਰਾਓ, ਸਾਰੇ ਪਾਣੀ ਪਾਣੀ ਕੀਤਾ ਸਾਰੇ ਪਾਸੇ।
ਅੱਜ ਤਾਂ ਥੋੜੀ ਬਾਰਿਸ਼ ਹੋਈ ਫਿਰ ਵੀ।
ਸਾਰੇ ਨਾਲੇ ਬੰਦ ਹੋ ਗਏ, ਇੰਨੀ ਕੁ ਬਾਰਿਸ਼ ਨਹੀਂ।
ਗਰਮੀ ਦਾ ਤਾਂ ਠੀਕ ਹੈ, ਗਰਮੀ ਦੇ ਹੁਣ ਮੀਂਹ ਤੇ ਪੈਣ ਡਿਆ, ਅਸੀਂ ਕੰਮ ਤੇ ਜਾਣ ਦੇ ਕੰਮ ਤੋਂ ਵੀ ਔਖੇ ਹੋ ਗਏ। ਅਸੀਂ ਤੇ ਘਰ ਬੈਠੇ ਆਟੇ ਤੋਂ ਵੀ ਆਸਰ ਹੋ ਗਏ।
ਜੁੜੇ ਔਰ Rozana Spokesman ਨਾਲ ਮੈਂ ਹਾਂ ਅਸ਼ਵਨੀ ਸ਼ਰਮਾ। ਅੱਜ ਜੰਡਿਆਲਾ ਗੁਰੂ ਵਿਖੇ ਸਵੇਰ ਤੋਂ ਹੀ ਜਿਹੜੀ ਬਾਰਿਸ਼ ਹੋ ਰਹੀ ਆ, ਕਿਉਂਕਿ ਅੱਜ ਜਿਹੜਾ ਵਾ ਵੀਰਵਾਰ ਦੀ ਜਿਹੜੀ ਝੜੀ ਲੱਗ ਚੁੱਕੀ ਆ ਔਰ ਮੇਰੇ ਨਾਲ ਇੱਥੇ ਲੋਕ ਵੀ ਅੱਗੇ ਗੱਲਬਾਤ ਕਰ ਲੈਂਦੇ। ਸਰ, ਕਿੰਨਾ ਕੁ ਗਰਮੀ ਪੈ ਰਹੀ ਸੀ ਕੱਲ?
ਕੱਲ ਤੇ ਕਾਫੀ ਗਰਮੀ ਹੈਗੀ ਸੀ, ਹੁਮਸ ਬਹੁਤ ਜ਼ਿਆਦਾ ਸੀ।
ਪਰਸੋਂ ਮੀਂਹ ਸ਼ਾਮੀ ਪਿਆ ਵਾ ਤੇ ਬਾਅਦ ਕੱਲ ਧੁੱਪ ਲੱਗਣ ਨਾਲ ਕਿੰਨਾ ਕੁ ਚਮਾਸਾ ਲੱਗਾ?
ਅੱਗੋਂ ਧੁੱਪ ਲੱਗਣ ਨਾਲ ਤਾਂ ਚਮਾਸਾ ਹੋਣਾ ਹੀ ਹੋਣਾ ਸੀ।
ਤੇ ਹੁਣ ਕਿੱਦਾਂ?
ਹੁਣ ਮੌਸਮ ਬਿਲਕੁਲ ਸਹੀ ਹੈਗਾ ਵਾ, ਲੇਕਿਨ ਇਹ ਹੈ ਕਿ ਬੱਚਿਆਂ ਨੂੰ ਆਉਣ ਜਾਣ ਦੇ ਵਿੱਚ ਪਰੇਸ਼ਾਨੀ ਹੁੰਦੀ ਹੈ। ਸਵੇਰ ਦੇ ਵੀਰਵਾਰ ਦੀ ਝੜੀ ਲੱਗੀ ਹੋਈ ਹੈ।
ਤੇ ਇਹ ਜਿਹੜਾ ਵੀਰਵਾਰ ਦੀ ਝੜੀ ਆ, ਸਾਰਾ ਸ਼ਾਮੇ ਤੱਕ ਇਸੇ ਤਰ੍ਹਾਂ ਰਹੂ ਲੱਗਦਾ ਮੌਸਮ?
ਇਹ ਕੋਈ ਪੱਕਾ ਨਹੀਂ ਕਹਿ ਸਕਦੇ ਮਹਾਰਾਜ, ਪਰਮੇਸ਼ਰ ਹੀ ਜਾਣਦਾ ਇਹਨਾਂ ਚੀਜ਼ਾਂ ਦੇ ਬਾਰੇ ਚ। ਬਾਕੀ ਉਹਨਾਂ ਦੀ ਮਰਜ਼ੀ ਤੇ ਹੋਣਾ ਹੀ ਖੋਲ ਦੇਣ, ਹੋਣਾ ਉਹਨਾਂ ਦੀ ਸਭ ਕੁਝ ਹੋ ਸਕਦਾ ਹੈ।
ਲੋਕਾਂ ਨੂੰ ਕਿੰਨਾ ਕੁ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਜਦੋਂ ਆਹ ਗੰਦੇ ਪਾਣੀ ਚ ਲੰਘ ਕੇ ਜਾਣਾ ਪੈਂਦਾ?
ਹਾਂ, ਇਹ ਤੇ ਹੈਗਾ ਕਿ ਨਿਰਮਾਣ ਦੇ ਵਿੱਚ ਸੜਕ ਸਾਡੀ ਬਣੀ ਹੋਈ ਹੈ, ਲੇਕਿਨ ਅੱਜ ਤੱਕ ਜਿਹੜਾ ਵੀ ਮਤਲਬ ਹੈ ਕਿ ਗੌਰਮੈਂਟ ਆਈ ਹੈ, ਕਿਸੇ ਨੇ ਇਸ ਚੀਜ਼ ਦੇ ਬਾਰੇ ਸੋਚਿਆ ਹੀ ਨਹੀਂ। ਔਰ ਅਸੀਂ ਉਸੇ ਮਤਲਬ ਦਲਦਲ 'ਚ ਫਸੇ ਹਾਂ ਕਿ ਕਾਫੀ ਟਾਈਮ ਹੋ ਗਿਆ ਸਾਨੂੰ ਇੱਥੇ ਆਇਆਂ ਨੂੰ, 10-12 ਸਾਲ ਤੋਂ ਹੋ ਹੀ ਗਏ ਆ, ਇਹੋ ਹੀ ਹਾਲ ਦੇਖਣ ਦੇ ਅਸੀਂ।
ਦੇਖੋ ਜੀ, ਕਹਿੰਦੇ ਬਾਰਿਸ਼ ਦੇ ਜਿਹੜਾ ਵਾ ਪੈਣ ਦੇ ਨਾਲ ਸਵੇਰ ਤੋਂ ਜਿਹੜਾ ਅੱਜ ਬਾਰਿਸ਼ ਹੋ ਰਹੀ ਆ, ਬਾਰਿਸ਼ ਪੈਣ ਦੇ ਨਾਲ ਜਿਹੜਾ ਲੋਕ ਕਾਫੀ ਖੁਸ਼ ਹੈਗੇ ਆ, ਕਿਉਂਕਿ ਮੌਸਮ ਜਿਹੜਾ ਸੁਹਾਣਾ ਹੋਇਆ ਪਿਆ ਜੰਡਿਆਲਾ ਗੁਰੂ ਵਿੱਚ, ਪਰ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪੈਣਾ ਪੈ ਰਿਹਾ। ਮੈਂ ਆਪਣੇ ਕੈਮਰਾ ਨੂੰ ਤਸਵੀਰ ਜਿਹੜੀ ਸਾਂਝੀ ਕੀਤੀ ਜਾਵੇ, ਇਸ ਸਾਈਡ ਤੇ ਜਿਹੜਾ ਵਾ ਇੱਕ ਨਿੱਜੀ ਸਕੂਲ ਵੀ ਹੈਗਾ ਵਾ ਔਰ ਜਦ ਇਸ ਨਿੱਜੀ ਸਕੂਲ ਦੇ ਉੱਤੇ ਜਿਹੜੇ ਬੱਚੇ ਆ, ਵੇਖੋ ਛੋਟੇ ਛੋਟੇ ਬੱਚੇ ਜਿਹੜੇ ਸਕੂਲ ਆ ਜਾ ਰਹੇ ਆ ਔਰ ਜਿਹੜੇ ਆਟੋ ਵਿੱਚ ਜਾ ਰਹੇ ਆ, ਚਲੋ ਉਹ ਤਾਂ ਚਲੋ ਠੀਕ ਗੱਲ ਲੱਗੀ ਆ, ਪਰ ਜਿਹੜੇ ਲੋਕ ਪੈਦਲ ਚੱਲ ਕੇ ਆ ਰਹੇ ਜਾਂ ਤਰ੍ਹਾਂ ਸਾਈਕਲ ਤੇ ਆ ਰਹੇ ਆ, ਐਕਟਿਵਾ ਤੇ ਆ ਰਹੇ, ਜਿਸ ਤਰ੍ਹਾਂ ਹੁਣ ਬੱਚਾ ਵਾ ਛੋਟਾ ਜਿਹਾ, ਦੇਖੋ ਇਹ ਗੰਦੇ ਪਾਣੀ ਦੇ ਵਿੱਚੋਂ ਨਿਕਲ ਕੇ ਜਾ ਰਿਹਾ ਵਾ। ਬੇਟਾ, ਕੀ ਨਾਂ ਤੁਹਾਡਾ?
ਹਰਸ਼।
ਬੇਟਾ, ਕਿੱਥੋਂ ਲੰਘ ਕੇ ਆਇਆ?
ਅੰਕਲ ਜੀ, ਉੱਧਰ ਪਾਣੀ ਤਾਂ ਕਰਕੇ ਉੱਧਰੋਂ ਆਉਂਦੇ ਸੀ।
ਹਾਂ, ਤੇ ਉਤਰਾ ਮੀਂਹ ਪੈ ਰਿਹਾ, ਖੁਸ਼ ਹੈ?
ਨਹੀਂ।
ਹਾਂਜੀ ਭਾਈ, ਕੀ ਕਹਿਣਾ ਚਾਹੋਗੇ?
ਕਹਿਣਾ ਕੀ ਚਾਹੋਗੇ, ਆਹ ਸ਼ਹਿਰ ਦਾ ਮਸਲਾ ਹੱਲ ਕਰਾਓ, ਸਾਰੇ ਪਾਣੀ ਪਾਣੀ ਕੀਤਾ ਸਾਰੇ ਪਾਸੇ।
ਅੱਜ ਤਾਂ ਥੋੜੀ ਬਾਰਿਸ਼ ਹੋਈ ਫਿਰ ਵੀ ਕਿੰਨਾ?
ਸਾਰੇ ਨਾਲੇ ਬੰਦ ਹੋ ਗਏ, ਇੰਨੀ ਕੁ ਬਾਰਿਸ਼ ਨਹੀਂ।
ਇਹ ਸਕੂਲ ਵੀ ਹੈਗਾ, ਕਿੰਨਾ ਕੀ ਕਹਿਣਾ ਚਾਹੋਗੇ?
ਸਕੂਲ ਹੁਣ ਬੱਚੇ ਕਿੱਥੋਂ ਲੰਘ ਕੇ ਜਾਣਗੇ, ਸ਼ਾਮੀ ਕਿੱਦਾਂ ਲੰਘ ਕੇ ਜਾਣਗੇ ਹੁਣ ਵੇਖੋ।
ਗਰਮੀ ਤਾਂ ਬਹੁਤ ਸੀ, ਪਰ ਪਾਣੀ ਇਹਦੇ ਮੀਂਹ ਪੈਂਦਾ ਤੇ ਅੱਜ ਤਾਂ ਥੋੜਾ ਜਿਹਾ ਮੀਂਹ ਪਿਆ ਤੇ ਪਾਣੀ ਫੇਰ ਸੜਕਾਂ ਤੇ ਬਹੁਤ ਖਲੋਤਾ ਤੇ ਬੱਚੇ ਸਕੂਲਾਂ 'ਚ ਜਾ ਰਹੇ ਆ ਤੇ ਬਹੁਤ ਤੰਗ ਹੋ ਰਹੇ ਆ।
ਅੱਜ ਕਿੱਦਾਂ?
ਸਾਡੀ ਗਲੀਆਂ ਬਹੁਤ ਨੀਵੀਆਂ ਆ, ਸਾਰੇ ਬੰਨੇ ਵੇਖੋ ਆਣ ਕੇ ਪਾਣੀ ਕਿੰਨਾ ਆ। ਅਸੀਂ ਤੇ ਤੰਗ ਹੋ ਗਏ ਆ। 56 ਸਾਲ ਦੀ ਮੇਰੀ ਉਮਰ ਹੋ ਗਈ ਜੋ, ਤੇ ਇੰਨਾ ਬਾਜ਼ਾਰ ਇੱਥੇ ਤੇ ਇਹ ਪਾਣੀ ਇੱਥੇ ਜ਼ਿਆਦਾ ਖਲੋਂਦਾ, ਬਾਕੀ ਥਾਂ ਤੇ ਕਿਤੇ ਨਹੀਂ ਖਲੋਂਦਾ। ਅਸੀਂ ਤੇ ਨਿਆਣੇ ਡੁੱਬ ਕੇ ਜਾਂਦੇ ਆ ਤੇ ਰਸਕਿਆਂ ਤੇ ਬਹਿ ਕੇ ਜਾਂਦੇ ਆ। ਤੇ ਇੱਧਰ ਆਣ ਕੇ ਵੇਖੋ, ਕਿਰਪਾ ਕਰੋ ਤੇ ਥੋੜਾ ਜਿਹਾ ਬਾਜ਼ਾਰ ਸਾਡਾ ਉੱਚਾ ਕਰੋ। ਤੁਹਾਡੇ ਗਾੜੀ ਮਿਹਨਤ ਕਰਦੇ ਆ ਮੰਤਰੀ ਸਾਹਿਬ, ਤੁਸੀਂ ਆਪਣੇ ਆਪ ਵੇਖੋ ਵੀ ਸਾਡਾ ਕੀ ਹਾਲ ਹੋ ਰਿਹਾ ਆ। ਮਕਾਨਾਂ 'ਚ ਪਾਣੀ ਵੜ ਗਿਆ, ਲੋਕਾਂ ਦੇ ਘਰਾਂ 'ਚ ਪਾਣੀ ਕੱਢਣ ਰਹੇ ਆ, ਉਹਨਾਂ ਦੀਆਂ ਕੰਧਾਂ ਕਈਆਂ ਦੀਆਂ ਪਾਟ ਗਈਆਂ। ਉਹ ਕੀ ਕਰਨ ਵਿਚਾਰੇ ਹੁਣ, ਗਰੀਬ ਬੰਦੇ ਆ। ਸਾਰੇ ਬੰਨੇ ਵੇਖੋ, ਹੁਣ ਕਰੀਏ ਕੀ? ਅਸੀਂ ਤੇ ਦੁਖੀ ਹੋ ਗਏ ਸਾਰੇ ਬੰਨੇ।
ਗਰਮੀ ਤਾਂ ਦੋ
ਗਰਮੀ ਦਾ ਤਾਂ ਠੀਕ ਹੈ, ਗਰਮੀ ਦੇ ਹੁਣ ਮੀਂਹ ਤੇ ਪੈਣ ਡਿਆ ਨਾ, ਅਸੀਂ ਕੰਮ ਤੇ ਜਾਣ ਡੇ, ਕੰਮ ਤੋਂ ਵੀ ਔਖੇ ਹੋ ਗਏ। ਅਸੀਂ ਤੇ ਘਰ ਬੈਠੇ ਆਟੇ ਤੋਂ ਵੀ ਆਸਰ ਹੋ ਗਏ ਆ।
ਤੇ ਕਿਤਨਾ ਅੱਜ ਵੀਰਵਾਰ ਦੀ ਝੜੀ ਲੱਗੀ?
ਆ ਵੀਰਵਾਰ ਦੀ ਝੜੀ ਲੱਗੀ ਆ, ਪਹਿਲੋਂ ਵੀ ਝੜੀਆਂ ਲੱਗਦੀਆਂ, ਪਾਣੀ ਥੋੜਾ ਮੀਂਹ ਪੈਂਦਾ ਤੇ ਪਾਣੀ ਖਲੋ ਜਾਂਦਾ। ਤੇ ਅਸੀਂ ਹੁਣ ਕੀ ਕਰੀਏ, ਦੱਸੋ ਤੁਸੀਂ ਆਣ ਕੇ। ਇਹਨਾਂ ਬਾਜ਼ਾਰ ਨੂੰ ਉੱਚਾ ਕਰਾਓ, ਤੁਹਾਡੀ ਬੜੀ ਮਿਹਰਬਾਨੀ ਹੋਊਗੀ ਮੰਤਰੀ ਸਾਹਿਬ, ਵੇਖੋ ਆਣ ਕੇ।
ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਨਹੀਂ ਕਰਨਾ ਪੈ ਰਿਹਾ, ਕਿਉਂਕਿ ਇੱਥੇ ਨਿੱਜੀ ਇੱਕ ਸਕੂਲ ਹੈਗਾ ਵਾ, ਉੱਥੇ ਜਿਹੜੇ ਪੈਦਲ ਚੱਲਣ ਵਾਲੇ ਜਾਣ ਵਾਲੇ ਬੱਚੇ ਆ, ਗੰਦੇ ਪਾਣੀ ਵਿੱਚ ਲੰਘ ਕੇ ਜਾਣਾ ਪੈਂਦਾ, ਕਿਉਂਕਿ ਇੱਥੇ ਜਿਹੜਾ ਥੋੜੀ ਜਿਹੀ ਬਰਸਾਤ ਹੋਵੇ ਤੇ ਇਸ ਇਲਾਕੇ ਵਿੱਚ ਪਾਣੀ ਖੜ ਜਾਂਦਾ ਵਾ। ਅੱਜ ਬਰਸਾਤ ਇੰਨੀ ਨਹੀਂ ਹੋਈ, ਪਰ ਰੋਕ ਰੋਕ ਕੇ ਬਰਸਾਤ ਹੋ ਰਹੀ ਆ। ਪਰ ਅੱਜ ਜਿਹੜੀ ਵੀਰਵਾਰ ਦੀ ਜਿਹੜੀ ਝੜੀ ਲੱਗੀ ਆ ਜੰਡਿਆਲਾ ਗੁਰੂ ਵਿੱਚ, ਵੇਖੋ ਕਿੰਨਾ ਚਿਰ ਤੱਕ ਜਿਹੜਾ ਵਾ ਬਾਰਿਸ਼ ਹੁੰਦੀ ਆ, ਪਰ ਮੌਸਮ ਬਹੁਤ ਸੁਹਾਣਾ ਵਾ। ਜੰਡਿਆਲਾ ਗੁਰੂ ਤੋਂ Rozana Spokesman ਲਈ ਅਸ਼ਮੀ ਸ਼ਰਮਾ ਦੀ।